ਜਿਵੇਂ ਹੀ ਪੰਜਾਬ ਦੀ ਸੱਤਾ ਤੇ ਆਮ ਆਦਮੀ ਪਾਰਟੀ ਕਾਬਜ਼ ਹੋਈ ਹੈ, ਉਦੋਂ ਤੋਂ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਐਕਸ਼ਨ ਮੋਡ ਵਿੱਚ ਦਿਖਾਈ ਦੇ ਰਹੇ ਹਨ। ਇਸ ਦੇ ਤਹਿਤ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ Gurdev Singh Devman ਵੱਲੋਂ Nabha ਨਗਰ ਕੌਂਸਲ ਅਤੇ ਸੁਵਿਧਾ ਕੇਂਦਰ ਦਾ ਅਚਨਚੇਤ ਕਰੀਬ ਗਿਆਰਾਂ ਵਜੇ ਛਾਪਾ ਮਾਰਿਆ ਗਿਆ। ਇਸ ਮੌਕੇ ਵਿਧਾਇਕ Gurdev Singh Devman ਨੇ ਕਿਹਾ ਕਿ Nabha ਨਗਰ ਕੌਂਸਲ ਦੇ ਵਿੱਚ ਕਈ ਮੁਲਾਜ਼ਮ ਗੈਰ ਹਾਜ਼ਰ ਪਾਏ ਗਏ ਹਨ ਅਤੇ ਇਹਨਾਂ ਸਾਰੇ ਹੀ ਅਧਿਕਾਰੀਆਂ ਨੂੰ ਅੱਜ ਮੈਂ ਚੇਤਾਵਨੀ ਦੇ ਕੇ ਜਾ ਰਿਹਾ, ਜੇਕਰ ਅੱਗੇ ਤੋਂ ਗੈਰ ਹਾਜ਼ਰ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕੌਂਸਲ ਪਹੁੰਚੇ, ਹਾਜ਼ਰੀ ਚੈੱਕ ਕੀਤੀ ਹੈ?
ਅ, ਹਾਜ਼ਰੀ ਚੈੱਕ ਕੀਤੀ ਹੈ ਜੀ ਤੇ ਤਕਰੀਬਨ ਤਕਰੀਬਨ ਐ ਸਮਝ ਲਓ ਵੀ ਪੰਜ ਛੇ ਮੇਨ ਜਿਹੜੇ ਡਿਪਾਰਟਮੈਂਟ ਨੇ, ਈਓ ਸਾਹਿਬ ਖੁਦ ਛੁੱਟੀ ਤੇ ਨੇ ਜੀ, ਠੀਕ ਹੈ ਜੀ। ਅ, ਦੂਜਾ ਕੀ ਕਹਿੰਦੇ ਆ ਜੀ, ਜਿਹੜਾ ਅਕਾਊਂਟ ਦਾ ਡਿਪਾਰਟਮੈਂਟ ਆ, ਉਹ ਵੀ ਛੁੱਟੀ ਤੇ ਨੇ ਜੀ। ਟੈਕਸ ਡਿਪਾਰਟਮੈਂਟ ਵਾਲੇ ਵੀ ਛੁੱਟੀ ਤੇ ਨੇ ਜੀ। ਹੈ ਤੇ ਹੋਰ ਕਿਹੜੇ ਕਿਹੜੇ ਸੀਗੇ? ਜਨਮ ਸਰਟੀਫਿਕੇਟ ਜਿਹੜਾ ਬਹੁਤ ਅਹਿਮ ਹੈ ਜੀ, ਬਹੁਤ ਦੋ ਤਿੰਨ ਵੀਰ ਬਾਹਰ ਖੜੇ ਵੀ ਮਿਲੇ ਆ।
ਉਹ ਟੈਕਸ ਸਰਟੀਫਿਕੇਟ ਵਾਲਾ ਖੜਾ ਜੀ, ਉਹ ਤਾਂ ਕਹਿੰਦਾ ਮੇਰਾ ਨਹੀਂ ਬਣ ਰਿਹਾ ਜੀ।
ਹਾਂ ਹਾਂਜੀ ਹਾਂਜੀ, ਉਹ ਵੀ ਛੁੱਟੀ ਤੇ ਨੇ ਜੀ। ਸਾਰੇ ਛੁੱਟੀ ਤੇ ਨੇ, ਦੋ ਦੋ ਤਿੰਨ ਤਿੰਨ ਦਿਨ ਦੀ ਛੁੱਟੀ ਤੇ ਆ ਤੇ ਇੱਥੇ ਮੁਲਾਜ਼ਮ ਹੈ ਹੀ ਕੋਈ ਨਹੀਂ। ਸੋ ਬੜੀ ਅ, ਮਤਲਬ ਅ, ਮੈਂ ਅਚਨਚੇਤ ਆ ਕੇ ਚੈੱਕ ਕੀਤਾ ਤੇ ਛੁੱਟੀ ਤੇ ਜੇ ਜਾਣਾ ਤਾਂ ਸਭ ਨੇ ਇਕੱਠੇ ਹੀ ਜਾਣਾ ਜੀ। ਇਹਦਾ ਕੋਈ ਸਿਸਟਮ ਹੋਣਾ ਚਾਹੀਦਾ ਬੈਕਅਪ ਤੇ। ਜੇ ਤੁਸੀਂ ਜਾ ਰਹੇ ਹੋ ਪਿੱਛੇ, ਤਾਂ ਕਿ ਪਬਲਿਕ ਨੂੰ, ਪਬਲਿਕ ਵਾਸਤੇ ਤੁਹਾਨੂੰ ਲਾਇਆ ਗਿਆ ਡਿਊਟੀ ਤੇ, ਇੱਥੇ ਲੋਕਾਂ ਨੂੰ ਉਹਦੀ ਅਸੁਵਿਧਾ ਨਾ ਹੋਵੇ। ਸੋ
Nabha ਸਾਹਿਬ ਤਹਿਸੀਲ ਐਡੀ ਵੱਡੀ ਹੈ, ਕਿੱਦਾਂ ਕੰਮ ਚੱਲੇਗਾ ਜੇ ਜਨਮ ਸਰਟੀਫਿਕੇਟ ਵਾਲਾ ਬੰਦਾ ਇੱਕ ਇੱਥੇ ਕੰਮ ਕਰੂਗਾ?
ਕੋਈ ਹੈ ਹੀ ਨਹੀਂ ਜੀ, ਲੋਕ ਲੱਗਿਆ ਪਿਆ, ਕਹਿੰਦੇ ਜੀ ਪਟਿਆਲੇ ਕੰਮ ਪੈ ਗਿਆ ਉਹਨਾਂ ਨੂੰ। ਇਹ ਐਂ ਹੀ ਕਰਦੇ ਆ ਬ- ਵੀ ਉੱਥੇ ਬਹਿੰਦੇ ਨਹੀਂ ਜੀ, ਔਰ ਪਿੰਡਾਂ ਦੇ ਨੂੰ ਲੋਕ ਸਾਰਾ ਦਿਨ ਉੱਥੇ ਬੈਠੇ ਰਹਿੰਦੇ ਆ, ਸ਼ਹਿਰ ਦੇ ਲੋਕ ਬੈਠੇ ਰਹਿੰਦੇ ਆ, ਗੇੜੇ ਕੱਢ ਕੱਢ ਚਲੇ ਜਾਂਦੇ ਆ ਜੀ, ਕੰਮ ਨਹੀਂ ਹੁੰਦਾ। ਸੋ ਇਹਦੇ ਖਿਲਾਫ ਮੀਟਿੰਗ ਕਰਕੇ ਹੁਣ ਅਹ, ਜਿਹੜੀਆਂ ਜੀ ਇਹ ਹਾਜ਼ਰੀ ਜ਼ਰੂਰੀ ਕਰਾਂਗੇ ਤਾਂ ਕਿ ਲੋਕਾਂ ਨੂੰ ਅਸੁਵਿਧਾ ਨਾ ਹੋਵੇ।
ਲੋਕਾਂ ਦੀ ਸ਼ਿਕਾਇਤ ਹੈ ਜਨਮ ਸਰਟੀਫਿਕੇਟ ਵਾਲੇ ਪੈਸੇ ਬਹੁਤ ਮੰਗਦੇ ਆ, ਇਸ ਕਰਕੇ ਵੀ।
ਬਿਲਕੁਲ ਜੀ, ਕਿਹਾ ਜੀ ਵੀ ਜੇ ਕੋਈ ਪੈਸੇ ਮੰਗਦਾ ਸਾਨੂੰ ਦੱਸੋ ਜੀ, ਵਿਦ ਐਵੀਡੈਂਸ, ਵਿਦ ਕੋਈ ਆਡੀਓ ਰਿਕਾਰਡਿੰਗ, ਕੋਈ ਵੀਡੀਓ ਰਿਕਾਰਡਿੰਗ ਲਿਆਓ।
ਹੂੰ।
ਜਿਹੜਾ ਵੀ ਪੈਸੇ ਮੰਗਦਾ ਲਿਆਓ, ਬਾਕੀ ਕੰਮ ਸਰਕਾਰ ਦਾ ਜੀ, ਅਸੀਂ ਆਪੇ ਕਾਰਵਾਈ ਕਰਾਂਗੇ।
ਈਓ ਈਓ ਸਾਹਿਬ ਕਿੰਨੀ ਦੇਰ ਦੀ ਛੁੱਟੀ ਤੇ ਆ?
ਈਓ ਸਾਹਿਬ ਤਾਂ ਦਾ- ਅੱਜ ਐਪਲੀਕੇਸ਼ਨ ਉਹਨਾਂ ਦੀ ਜਿਹੜੀ ਆਈ ਹੈ ਜੀ ਤੇ ਦੋ ਦਿਨ ਦੀ ਛੁੱਟੀ ਤੇ ਨੇ ਜੀ, ਠੀਕ ਹੈ ਨਾ ਜੀ।
ਹੂੰ।
ਤੇ ਮੇਨ ਨੇ, ਮੁੱਖ ਨੇ ਉਹ, ਤੇ ਇਸ ਕਰਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਲਬ ਇੱਥੇ ਅ, ਸਾਰਾ ਜਿਹੜਾ ਕੰਮ ਇੱਥੇ ਚੱਲਦਾ।
ਬਿਲਕੁਲ।
ਆਪਣੇ ਕਈ ਵਾਰੀ ਇਹ ਵੀ ਪ੍ਰੋਬਲਮ ਆ ਰਹੀ ਵੀ ਡੈਪੂਟੇਸ਼ਨ ਤੇ ਕੰਮ ਦਿੱਤਾ ਹੋਇਆ ਜੀ, ਵੀ ਬਾਹਰ ਕਿਤੇ ਹੋਰ ਨਗਰ ਕੌਂਸਲ ਦੇ ਵਿੱਚ ਵੀ ਜਾਣਾ ਪੈਂਦਾ ਜਾਂ ਕੀ ਕਰਨ, ਇੱਕ ਇਹ ਵੀ ਪ੍ਰੋਬਲਮ ਹੈ। ਤੇ ਇਹ- ਇਹ ਨਗਰ ਕੌਂਸਲ Nabha ਦੇ ਵੀ ਮੁਲਾਜ਼ਮਾਂ ਦੀਆਂ ਕੁਝ ਸ਼ਿਕਾਇਤਾਂ ਨੇ ਜੀ ਕਿ ਸਾਨੂੰ ਡੈਪੂਟੇਸ਼ਨ ਦੇ ਅਲੱਗ-ਅਲੱਗ ਸ਼ਹਿਰਾਂ ਦੇ ਕੰਮ ਦਿੱਤੇ ਪਏ ਨੇ, ਕੋਈ ਮਲੇਰਕੋਟਲੇ, ਕੋਈ ਸਮਾਣੇ, ਕੋਈ ਕਿਤੇ, ਵੀ ਸ- ਸਾਨੂੰ ਇੱਕੋ ਜਗ੍ਹਾ ਤੇ ਰੱਖਿਆ ਜਾਵੇ ਤਾਂ ਕਿ ਅਸੀਂ ਮਨ ਲਾ ਕੇ ਪੂਰਾ ਕੰਮ ਕਰੀਏ। ਇਹ ਵੀ ਗ- ਗੱਲ ਬਿਲਕੁਲ ਠੀਕ ਹੈ। ਤੇ ਇੱਥੇ ਜਿਹੜੇ ਵੀਰ ਖੜੇ ਨੇ ਸੁਵਿਧਾ ਕੇਂਦਰ ਦੇ ਵਿੱਚ, ਬਾਕੀ ਸਾਰਾ ਠੀਕ ਹੈ ਜੀ। ਜਿਹੜਾ ਆਧਾਰ ਕਾਰਡ ਦਾ ਸਰਵਰ ਆ, ਡਾਊਨ ਆ ਜੀ।
ਹਾਂ।
ਕਿੰਨੀ ਦੇਰ ਹੋ ਗਈ ਸਰਕਾਰਾਂ ਚੱਲਦੀਆਂ ਨੂੰ, ਕਿੰਨੀ ਦੇਰ ਹੋ ਗਈ ਸੁਵਿਧਾ ਕੇਂਦਰ ਚੱਲਦਿਆਂ ਨੂੰ, ਸਰਵਰ ਅੱਜ ਵੀ ਡਾਊਨ ਹੈ ਜੀ। ਜਿਹੜੇ ਲੋਕ ਆ ਰਹੇ ਨੇ ਇਨੋਸੈਂਟ ਪਿੰਡਾਂ ਦੇ, ਇੱਥੇ ਆਧਾਰ ਕਾਰਡ ਦੇ ਵਿੱਚ ਕਿਸੇ ਨੇ ਆਪਣੀ ਫੋਟੋ ਚੇਂਜ ਕਰਾਉਣੀ ਹੈ, ਕਿਸੇ ਨੇ ਨਾਂ, ਕਿਸੇ ਨੇ ਜਨਮ ਮਿਤੀ, ਕੁਛ ਕੁ ਕਰਨਾ ਸਾਰਾ, ਉਹ ਆਉਂਦੇ ਆ, ਗੇੜੇ ਗੂੜੇ ਮਾਰ ਕੇ ਚਲੇ ਜਾਂਦੇ ਜੀ। ਸੋ ਇਹ ਵੀ ਬੜੀ ਮੇਨ ਹੈਗੀ ਆ, ਪਰ ਮੈਂ ਵਿਸ਼ਵਾਸ ਦਵਾਉਣਾ, ਸੁਵਿਧਾ ਕੇਂਦਰਾਂ ਜਿਹੜੀਆਂ ਸੰਬੰਧਿਤ ਸਾਰੀਆਂ ਸ਼ਿਕਾਇਤਾਂ ਨੇ ਔਰ ਨਗਰ ਕੌਂਸਲ ਦੇ ਵਿੱਚ ਹਰ ਇੱਕ ਦੀ ਹਾਜ਼ਰੀ ਜ਼ਰੂਰੀ ਕਰਨੀ ਹੈ, ਸਰਕਾਰ ਦਾ ਕੰਮ ਹੈ ਜੀ। ਮੈਂ ਇਹ ਇਹ ਆ ਗਿਆ ਔਰ ਇਹਨਾਂ ਨੂੰ ਇੱਕ ਵਾਰੀ ਅ, ਬਿਠਾ ਕੇ ਮੀਟਿੰਗ ਕਰਕੇ ਅ, ਜਿਹੜੀਆਂ ਨੇ ਜੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਤੁਹਾਡੀ ਹਾਜ਼ਰੀ ਜ਼ਰੂਰੀ ਹੈ ਤਾਂ ਕਿ ਲੋਕਾਂ ਨੂੰ ਕੋਈ ਸੁਵਿਧਾ ਨਾ ਹੋਵੇ।
ਅੱਜ ਚੇਤਾਵਨੀ ਦੇ ਕੇ ਜਾ ਰਹੇ ਹੋ?
ਬਿਲਕੁਲ ਚੇਤਾਵਨੀ ਵੀ ਹੈ ਜੀ ਔਰ ਹੱਥ ਬੰਨ੍ਹ ਕੇ ਬੇਨਤੀ ਵੀ ਕਰ ਰਹੇ ਹਾਂ, ਕਿਉਂਕਿ ਇਹ ਅ, ਇਹ ਨਹੀਂ ਹੈਗਾ ਕਿ ਆਪਾਂ ਕੋਈ ਅ, ਦੂਜੇ ਸਟਾਈਲ ਨਾਲ ਜਿਵੇਂ ਆਮ ਹੁੰਦਾ ਵੀ ਡਰਾ ਧਮਕਾ ਕੇ, ਇੱਦਾਂ ਨਹੀਂ। ਇਹ ਸਾਡੇ ਭੈਣ ਭਰਾ ਨੇ। ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣੀ ਜੌਬ ਇਮਾਨਦਾਰੀ ਨਾਲ ਕਰੋ, ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ। ਮਕਸਦ ਸਾਡਾ ਹੈ ਕਿ ਸਿਸਟਮ ਠੀਕ ਚੱਲੇ। ਇਹ ਚੇਤਾਵਨੀ ਵੀ ਹੈ, ਵਾਰਨਿੰਗ ਵੀ ਹੈ, ਪਿਆਰ ਨਾਲ ਵੀ ਹੈ, ਸਭ ਕੁਝ ਹੈ। ਜੇ ਨਹੀਂ ਫਿਰ ਵੀ ਇਸ ਤੋਂ ਬਾਅਦ ਅਸਰ ਹੁੰਦਾ ਤਾਂ ਫਿਰ ਕਾਰਵਾਈ ਹੋਊਗੀ।
Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।